ਪੰਜਾਹ ਸਾਲ ਦੀ ਜਨਾਨੀ ਅਤੇ ਤੇਈ ਸਾਲ ਦਾ ਮੁੰਡਾ ਇੱਕੋ ਪਿੰਡ ਦੇ ਵਿੱਚ ਰਹਿੰਦੇ ਸੀ। ਜਿਵੇਂ ਹੀ ਰਣਜੀਤ ਕੌਰ ਨਾਮ ਦੀ ਇਸ ਔਰਤ ਤੇ ਪਤੀ ਦੀ ਜਾਨ ਜਾਂਦੀ ਹੈ, ਜੋ ਕਿ ਫੌਜ ਦੇ ਵਿੱਚ ਸੀ ਪਹਿਲਾਂ, ਉਸ ਮਗਰੋਂ ਇਹ ਮੁੰਡਾ ਕੰਧਾਂ ਟੱਪ-ਟੱਪ ਕੇ ਇਹਨਾਂ ਦੇ ਘਰ ਦੇ ਵਿੱਚ ਦਾਖਲ ਹੋਣ ਲੱਗਿਆ। ਪਰ ਘਰ ਦੇ ਵਿੱਚ ਮੌਜੂਦ ਮਾਸੂਮ ਤੇਰਾਂ ਕੁ ਸਾਲ ਦੇ ਬੱਚੇ ਨੂੰ ਜਦੋਂ ਇਸ ਗੱਲ ਤੇ ਇਤਰਾਜ਼ ਹੋਇਆ ਕਿ ਮੇਰੀ ਮਾਂ ਕਿਸੇ ਹੋਰ ਬੰਦੇ ਦੇ ਨਾਲ ਮੇਰੇ ਹੀ ਸਾਹਮਣੇ ਉਸ ਨੂੰ ਪਿਓ ਦੀ ਥਾਂ ਦੇ ਰਹੀ ਹੈ, ਤਾਂ ਉਸਨੇ ਰੋ ਪਿੱਟ ਕੇ ਅਤੇ ਮਿੰਨਤਾਂ ਕਰਕੇ ਕਿਹਾ ਕਿ ਮਾਂ, ਇੰਜ ਨਾ ਕਰ। ਇਸ ਮਾਸੂਮ ਦਾ ਕਸੂਰ ਸਿਰਫ ਇਹੀ ਸੀ ਕਿ ਉਹ ਆਪਣੀ ਮਾਂ ਨੂੰ ਸਿੱਧੇ ਰਾਹ ਪਾਉਣਾ ਚਾਹੁੰਦਾ ਸੀ। ਪਰ ਇਸ ਕਲਯੁਗੀ ਮਾਂ ਨੇ ਪੰਜਾਹ ਸਾਲ ਦੀ ਉਮਰ ਦੇ ਵਿੱਚ ਬੇਰਹਿਮੀ ਨਾਲ ਆਪਣੇ ਹੀ ਪੁੱਤ ਨੂੰ, ਜਿਹਦੀ ਉਮਰ ਤੇਰਾਂ ਚੌਦਾਂ ਸਾਲ ਦੀ ਸੀ, ਉਸ ਨੂੰ ਮਾਰ ਕੇ ਦੱਬ ਦਿੱਤਾ।
ਸੱਠ ਸਾਲ।
ਤੇ ਇਹ ਕੀ ਭਾਣਾ ਵਾਪਰ ਗਿਆ? ਕਿਉਂ ਆਪਣੇ ਹੀ ਪੁੱਤ ਨੂੰ ਮਾਰ ਕੇ ਤੁਸੀਂ ਏਦਾਂ?
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ।
ਹੈਂ?
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ ਕੰਧਾਂ ਟੱਪ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ, ਮਾ- ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਹੂੰ। ਹੂੰ। ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ,
ਹਾਂਜੀ।
ਮੁੰਡਾ ਕੋ ਮਾਰ
ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ,
ਹਾਂ,
ਭਗੌੜੇ ਤੇ ਦੋਵੇਂ ਹੋਏ।
ਭਗੌੜੇ ਤੁਸੀਂ ਦੋਵੇਂ?
ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਹਾਂ। ਕਿੰਨੇ ਸਾਲ ਤੋਂ ਭਗੌੜੇ?
ਉਹ ਚੌਦਾਂ ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੀ।
ਉਦੋਂ ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
ਪੰਦਰਾਂ ਕੁ ਸਾਲ, ਚੌਦਾਂ ਪੰਦਰਾਂ
ਤੇ ਰਹਿਮ ਨਹੀਂ ਆਇਆ ਮਨ ਤੇ? ਪੰਦਰਾਂ ਸਾਲ ਦਾ ਬੱਚਾ ਆਪਣਾ ਹੀ ਜੰਮਿਆ ਤੁਸੀਂ ਮਾਰ ਰਹੇ ਹੋ। ਹਾਂਜੀ, ਰਹਿਮ ਨਹੀਂ ਆਇਆ ਮਨ 'ਚ? ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ ਕਿ ਇਸ਼ਕ ਛਾਇਆ ਸੀ ਉਦੋਂ?
ਗਲਤੀ ਹੋ ਗਈ।
ਬੋਲਦਾ ਬੜਾ।
ਸਰ, ਗਲਤੀ ਹੋ ਗਈ ਹੁਣ ਕੀ।
ਨਹੀਂ, ਹੁਣ ਗਲਤੀ ਹੋ ਗਈ, ਜਦੋਂ ਕੀਤਾ ਉਦੋਂ ਮਹਿਸੂਸ ਨਹੀਂ ਹੋਈ?
ਤੇ ਉਹਦੀ ਮਾਤਾ ਵੀ ਨਾਲ ਹੀ ਸਰ।
ਹਾਂ।
ਹਾਂਜੀ।
ਕੀ ਚੱਕਰ ਸੀ ਮਾਤਾ ਦਾ ਤੁਹਾਡਾ ਆਪਸ ਚ ਨਜਾਇਜ਼ ਸੰਬੰਧ ਸੀ?
ਨਹੀਂ, ਉਹਨਾਂ ਨੇ ਕੋਈ ਨਹੀਂ, ਮੁੰਡਾ ਲੜਦਾ ਸੀ ਉਹਨਾਂ।
ਹੂੰ।
ਹਾਂਜੀ।
ਅੱਛਾ।
ਆਹ ਗੱਲਬਾਤ ਹੋਈ ਸਾਨੂੰ।
ਠੀਕ ਹੈ। ਕਿਵੇਂ ਫਿਰ ਮਾਰਿਆ ਉਦੋਂ?
ਇਹ ਆਪਾਂ ਇੱਥੇ ਇਕੱਠੇ ਦੋਵੇਂ ਰਹਿੰਦੇ ਸੀ ਅੰਦਰ ਕਮਰੇ 'ਚ।
ਹੂੰ। ਹੂੰ।
ਤੇ ਕਹਿੰਦੀ ਨਹੀਂ ਸਤਾਉਣੋਂ ਹਟਦਾ ਨਹੀਂ, ਤੇ ਕਰਕੇ ਫਿਰ ਗਲ ਘੁੱਟਤਾ ਉਹਨੇ ਚੱਲ।
ਹੂੰ। ਹੂੰ। ਤੁਸੀਂ ਉਹਦੀ ਮਾਂ ਨਾਲ ਇਕੱਠੇ ਰਹਿੰਦੇ ਰਹੇ ਕਮਰੇ 'ਚ, ਤੇ ਪੁੱਤ ਨੂੰ ਵਾਰਾ ਖਾਊਗਾ ਇਹ?
ਹਾਂਜੀ।
ਪੁੱਤ ਨੂੰ ਵਾਰਾ ਖਾਊਗਾ ਇਹ?
ਨਹੀਂ, ਹੁਣ ਉਹਦੀ ਮਾਂ ਵੀ ਨਾਲ ਹੀ ਸੀ।
ਹਾਂ।
ਉਹ ਕਹਿੰਦੇ ਤੁਸੀਂ ਮਾਰਿਆ।
ਨਹੀਂ, ਉਹਦੀ ਨਾਲ ਹੀ ਬਰਾਬਰ ਦੇ ਹੱਕਦਾਰ ਦਾ।
ਤੇ ਕਿਵੇਂ ਮਾਰਿਆ, ਕਿਵੇਂ ਸੀ ਉਹਨੂੰ?
ਹਾਂਜੀ।
ਕਿਵੇਂ ਮਾਰਿਆ ਸੀ ਉਹਨੂੰ?
ਗਲਾ ਘੁੱਟਤਾ ਸਰ।
ਤੇ ਫਿਰ
ਤਰਸ ਨਹੀਂ ਆਇਆ ਤੁਹਾਨੂੰ?
ਉਸ ਤੋਂ ਬਾਅਦ ਇੱਥੇ ਦੱਬਤਾ?
ਹਾਂਜੀ।
ਤਰਸ ਨਹੀਂ ਆਇਆ ਬੱਚੇ?
ਹੈਂ?
ਹਾਂਜੀ।
ਕਿੰਨੇ ਸਾਲ ਭਗੌੜੇ ਰਹੇ?
ਅਸੀਂ
ਹੂੰ।
ਬੱਚੇ ਤਰਸ ਨਹੀਂ ਆਇਆ ਗਲਾ ਘੁੱਟਣ ਲੱਗਾ?
ਹਾਂਜੀ।
ਤਰਸ ਨਹੀਂ ਆਇਆ।
ਬੱਚੇ ਤੇ ਤਰਸ ਨਹੀਂ ਆਇਆ ਉਸ ਵੇਲੇ?
ਹੈਂ, ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟਣੀ ਪੈਣੀ ਹੈਂ।
ਉਹ ਤਾਂ ਆਉਂਦਾ ਹੀ ਤਰਸ ਤੇ ਆ ਜਾਂਦਾ ਸੀ।
ਇਹੋ ਜਿਹੀ ਮਾਂ ਜੋ ਕਿ ਆਪਣੇ ਘਰ ਵਾਲੇ ਦੇ ਮਰਨ ਤੋਂ ਬਾਅਦ ਆਪਣੇ ਮਾਸੂਮ ਬੱਚੇ ਨੂੰ ਮਾਰ ਦੇਵੇ, ਉਹ ਵੀ ਇਸ ਕਰਕੇ ਤਾਂ ਕਿ ਉਹ ਆਪਣੀ ਹਵਸ ਨੂੰ ਮਿਟਾ ਸਕੇ। ਇਹੋ ਜਿਹੀ ਔਰਤ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਪੈ ਰਹੇ ਮਤੇ ਸ਼ਾਇਦ ਇਸੇ ਕਰਕੇ ਨੇ ਕਿਉਂਕਿ ਇੱਥੋਂ ਦੇ ਲੋਕ ਆਪਣੀ ਜ਼ਮੀਰਾਂ ਵੇਚ ਚੁੱਕੇ ਨੇ। ਕਿਸ ਤਰ੍ਹਾਂ ਦੇ ਨਾਲ ਪੰਜਾਹ ਸਾਲ ਦੀ ਇਹ ਜਨਾਨੀ, ਜਿਹਨੇ ਕਿ ਜਵਾਨ ਮੁੰਡੇ ਦੇ ਸਰੀਰ ਦੇ ਨਾਲ ਖੇਡਣ ਦੀ ਖਾਤਰ ਆਪਣੇ ਮਾਸੂਮ ਬੱਚੇ ਨੂੰ ਖਤਮ ਕਰ ਦਿੱਤਾ। ਦੱਸ ਦਈਏ ਕਿ ਬਟਾਲਾ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਮਾਂ ਨੇ ਆਪਣੇ ਬੱਚੇ ਨੂੰ ਮਾਰਿਆ। ਕਰੀਬ ਬਾਰਾਂ ਸਾਲ ਹੋ ਚੁੱਕੇ ਨੇ ਇਸ ਘਟਨਾ ਨੂੰ ਅਤੇ ਬਾਰਾਂ ਸਾਲ ਬਾਅਦ ਇਹ ਗੁੱਥੀ ਕਿਵੇਂ ਸੁਲਝੀ ਹੈ, ਤੁਸੀਂ ਪਰਿਵਾਰਕ ਮੈਂਬਰਾਂ ਦੇ ਮੂੰਹੋਂ ਸੁਣਿਆ। ਦੱਸਦੇ ਨੇ ਤਾਇਆ ਕਿ ਮੈਂ ਰਿਪੋਰਟ ਜ਼ਰੂਰ ਦਰਜ ਕਰਵਾਈ ਸੀ, ਪਰ ਉਸ ਸਮੇਂ ਕੁਝ ਵੀ ਪਤਾ ਨਹੀਂ ਲੱਗਿਆ ਸੀ ਕਿ ਸਾਡਾ ਮਾਸੂਮ ਬੱਚਾ ਕਿੱਧਰ ਗਿਆ ਤੇ ਅੱਜ ਇਹ ਦੋਵੇਂ ਜਾਣੇ ਆਪ ਹੀ ਸਭ ਕੁਝ ਮੰਨ ਗਏ। ਬਾਰਾਂ ਸਾਲ ਬਾਅਦ ਮੁਲਜ਼ਮਾਂ ਅਤੇ ਆਸ਼ਿਕ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਮਾਸੂਮ ਤੇਰਾਂ ਕੁ ਸਾਲ ਦੇ ਪੁੱਤ ਨੂੰ ਘਰ ਦੇ ਵਿੱਚ ਹੀ ਮਾਰ ਕੇ ਦੱਬ ਦਿੱਤਾ ਗਿਆ ਸੀ।
ਕੀ ਭਾਣਾ ਵਾਪਰ ਗਿਆ, ਕਿਉਂ ਆਪਣੇ ਪੁੱਤ ਨੂੰ ਮਾਰ ਕੇ ਤੁਸੀਂ ਏਦਾਂ?
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ।
ਹੈਂ?
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ ਕੰਧਾਂ ਟੱਪ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ, ਮਾ- ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਹੂੰ ਹੂੰ। ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ,
ਹਾਂਜੀ।
ਮੁੰਡਾ ਕੋ ਮਾਰ
ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ,
ਹਾਂ, ਭਗੌੜੇ ਤੇ
ਭਗੌੜੇ ਤੁਸੀਂ ਦੋਵੇਂ ਹੋਏ।
ਭਗੌੜੇ ਤੁਸੀਂ ਦੋਵੇਂ ਹੋ?
ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫੇਰ ਕੱਢਿਆ।
ਹਾਂ। ਕਿੰਨੇ ਸਾਲ ਤੋਂ ਭਗੌੜੇ?
ਉਹ ਚੌਦਾਂ ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੀ।
ਉਦੋਂ ਉਦੋਂ ਜਿਹੜਾ ਆਪਣਾ ਬੱਚਾ
ਪੰਦਰਾਂ ਕੁ ਸਾਲ, ਚੌਦਾਂ ਪੰਦਰਾਂ
ਤੇ ਰਹਿਮ ਨਹੀਂ ਆਇਆ ਮਨ ਤੇ? ਪੰਦਰਾਂ ਸਾਲ ਦਾ ਬੱਚਾ ਆਪਣਾ ਹੀ ਜੰਮਿਆ ਤੁਸੀਂ ਮਾਰ ਰਹੇ ਹੋ। ਹਾਂਜੀ, ਰਹਿਮ ਨਹੀਂ ਆਇਆ ਮਨ 'ਚ? ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ ਕਿ ਇਸ਼ਕ ਛਾਇਆ ਸੀ ਉਦੋਂ?
ਸਾਲ। ਗਲਤੀ ਹੋ ਗਈ।
ਹੈਂ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਜਿਹੜਾ ਮਾਰਿਆ ਗਿਆ ਬੱਚਾ, ਉਹ ਮੇਰਾ ਭਤੀਜਾ ਸੀ, ਛੋਟੇ ਭਾਈ ਦਾ ਲੜਕਾ ਸੀ, ਸੰਦੀਪ ਸਿੰਘ ਦੀਪੂ ਉਹਦਾ ਨਾਮ ਸੀ। ਇਹ ਨਜਾਇਜ਼ ਸੰਬੰਧ ਸੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਹੁਣ।
ਕਿਹਦੇ?
ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਦੇ।
ਅੱਛਾ, ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ।
ਠੀਕ ਹੈ।
ਉਹ ਮੁੰਡਾ ਡੱਕਦਾ ਕੀਤੀ ਤੁਹਾਨੂੰ ਮਾਰ ਛੱਡਿਆ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਉਹ ਬਾਰਾਂ ਤੇਰਾਂ ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਰਾ?
ਇਹ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਨੂੰ, ਤੇ ਮੈਂ ਪੁੱਛਿਆ ਮੈਂ ਕਿੱਥੇ ਗਿਆ?
ਠੀਕ ਹੈ।
ਤੇ ਆਂਦੀ ਕੰਮ ਤੇ ਘੱਲਿਆ ਪੁੰਨੇ।
ਠੀਕ ਹੈ।
ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਨਾ, ਫਿਰ ਮੈਂ ਰਬੜ ਦਿੱਤੀ। ਸਾਲ ਹੋ ਗਏ ਸਾਹਿਬ ਆ ਦਸਵੇਂ ਮਹੀਨੇ ਜਾ ਕੇ ਬਾਰਾਂ ਸਾਲ ਹੋ ਜਾਣੇ।
ਮਤਲਬ ਮਤਲਬ ਫਿਰ ਜੇ ਕਹਿ ਲਿਆ ਜਾਵੇ ਉਹ ਕਹਾਵਤ ਸੱਚੀ ਹੋ ਗਈ ਕਿ ਬਾਰਾਂ ਸਾਲ ਬਾਅਦ ਰੂੜੀ।
ਆਹ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ। ਉਹਨੂੰ ਕਿਸੇ ਫੜਾਇਆ ਵੀ ਨਹੀਂ, ਆਪੇ ਹੀ ਮਰ ਗਏ ਨੇ, ਆਪੇ ਹੀ ਫੜੇ ਗਏ ਨੇ ਹਿਸਾਬ ਨਾਲ। ਮੈਂ ਤਾਂ ਫਿਰਨ ਜੋਗਾ ਨਹੀਂ ਹਾਂ ਤੇ ਆਪੇ ਹੀ ਇਹਨਾਂ ਦਾ ਅੱਗੇ ਆ ਗਿਆ ਪਾਪ।
ਦੂਜਾ ਮੁੰਡਾ ਕੌਣ ਆ?
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿੱਚ ਚੌਂਹਠ ਚੌਂਤੀ ਆਈ ਪੀ ਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ, ਤੇ ਨਾਲ ਸਤਨਾਮ ਸਿੰਘ ਸੱਤਾ, ਜੋ ਵੀ ਇਸੇ ਹੀ ਖੋਜਕੀਪੁਰ ਪਿੰਡ ਦਾ ਹੀ ਹੈਗਾ, ਇਹਨਾਂ ਦੋਵਾਂ ਨੇ, ਜਿਨ੍ਹਾਂ ਦੇ ਵਿੱਚ ਨਜਾਇਜ਼ ਸੰਬੰਧ ਸੀ, ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ ਹੈ। ਤੇ ਉਹਦੇ ਤਹਿਤ ਪਰਚਾ ਰਜਿਸਟਰ ਗਾਇਬ ਹੋ ਗਏ ਸੀ ਇੱਥੋਂ। ਫਿਰ ਇਹ ਬਾਅਦ 'ਚੋਂ ਪੀਓ ਬਣ ਗਏ। ਗਿਆਰਾਂ ਸਾਲਾਂ ਬਾਅਦ ਅੱਜ ਮਾਣਯੋਗ D I G border range doctor Nanak Singh ji I P S ਔਰ ਐਸਐਸਪੀ ਸੁਹੇਲ ਕਾਸਿਮ ਮੀਰ, ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪੁਲਿਸ ਨੂੰ ਇਹ ਹੈਗਾ ਸੀ ਇੱਕ ਮੁਹਿੰਮ ਤੇ ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਸ ਨੂੰ ਅਰੈਸਟ ਕਰ ਰਹੇ ਸੀ, ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਨੂੰ ਇਹਨਾਂ ਦੋਨਾਂ ਨੂੰ ਰਣਜੀਤ ਸਿੰਘ ਅਰੈਸਟ ਕੀਤਾ ਇਸ ਮੁਕੱਦਮੇ ਪ- ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜਾਇਜ਼ ਰਿਲੇਸ਼ਨ ਸੀ, ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ ਦੋ ਹਜ਼ਾਰ ਦਸ ਦੇ ਵਿੱਚ ਡੈਥ ਹੋ ਗਈ ਸੀਗੀ, ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ, ਜੋ ਕਿ ਉਸ ਟਾਈਮ ਤੇ ਤੇਈ ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ ਉਣੰਜਾ ਪੰਜਾਹ ਸਾਲ ਦੀ ਹੋਈ। ਬਸ 'ਚ ਅੰਨੇ ਹੋ ਕੇ ਇਹ ਇੱਕ ਮਾਂ ਨੇ ਆਪਣੇ ਹੀ ਪੁੱਤ ਨੂੰ, ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ, ਉਹ ਹੈ ਤੇਰਾਂ ਚੌਦਾਂ ਸਾਲਾਂ ਦਾ ਸੀ ਸਾਰਾ, ਤੇ ਇਹਨਾਂ ਨੇ ਉਹਦਾ ਗਲ ਘੁੱਟ ਕੇ ਮਾਰਤਾ। ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ, ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ। ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨ ਆਏ ਆ ਬੇਟੇ ਦੀ।
ਇਹ ਇਹ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਕਿ ਜਿਹੜੇ ਪੀਓ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਤੇ ਉੱਤੇ ਕਾਫੀ ਜਿਹੜੀ ਹੈ ਮਿਹਨਤ ਕਰਨੀ ਪਈ, ਨਾਲ ਸਪੈਸ਼ਲ ਬ੍ਰਾਂਚ ਨੂੰ ਵੀ ਨਾਲ ਲੈ ਕੇ ਕਦੀ ਇਹਨਾਂ ਨੂੰ ਇਹ ਲੱਭਦੇ ਰਹੇ, ਪਰ ਸਾਨੂੰ ਫਿਰ ਬੰਦੇ ਮੁਖਬਰ ਨੇ ਦੱਸਿਆ ਕਿ ਵੀ ਉਹ ਕਦੀ ਕਦਾਈ ਪਿੰਡ ਆਉਂਦਾ ਆ। ਫਿਰ ਅਸੀਂ ਉਸੇ ਹੀ ਕੜੀ ਦੇ ਵਿੱਚ ਉਹਨੂੰ ਲੱਭਦਿਆਂ ਲੱਭਦਿਆਂ ਸਾਨੂੰ ਦੱਸਿਆ ਕਿ ਵੀ ਹੁਣ ਫਲਾਣੀ ਜਗ੍ਹਾ 'ਤੇ ਖਲੋਤੇ ਆ।